ਦੇ ਨਾਲ ਆਪਾਂ ਅਖਾੜਾ ਪਾਤਸ਼ਾਹ ਨੂੰ ਸਲਾਮੀ ਦੇਵਾਂਗੇ। ਰਸੂਲਪੁਰੀਆ ਸਾਡਾ ਪਹਿਲਵਾਨ, ਇਹਦੀ ਵੀ ਵੱਡੀ ਜ਼ਿੰਮੇਵਾਰੀ ਹੈ। ਤੇ ਜਦੋਂ ਰਸੂਲਪੁਰ ਦੇ ਵਿੱਚ ਮੈਚ ਹੋਏ ਆ ਤੇ ਫਿਰ ਵੱਡਾ ਭਰਾਵਾਂ ਨੇ, NRI ਵੀਰਾਂ ਨੇ ਮਾਣ ਕੀਤਾ ਹੈ। ਤੇ ਅੱਜ ਭਰਾ ਦੀ ਵੱਡੀ ਜ਼ਿੰਮੇਵਾਰੀ ਹੈ। ਮੈਂ ਦਿਲੋਂ ਧੰਨਵਾਦ ਕਰਦਾ। ਅਗਲੇ ਜਿਹੜੇ ਪਹਿਲਵਾਨ ਹੈ, ਤਿਆਰ ਹੋ ਜਾਣਾ। ਇੱਕ ਪਾਸੇ ਹੀਰਾ ਨਵਾਂ ਪਿੰਡ ਅਕਾਲੀਆਂ ਵਾਲਾ, ਹੱਥ ਖੜਾ ਕਰੇ ਹੀਰਾ, ਹੀਰਾ ਨਵਾਂ ਪਿੰਡ ਅਕਾਲੀਆਂ ਵਾਲਾ, ਤੇ ਨਾਲ ਜੈਵੀ ਸ਼ੰਕਰ, ਸ਼ੰਕਰ ਵਾਲਾ ਜੈਵੀ ਤਿਆਰ ਹੋ ਰਿਹਾ ਹੈ। ਤੇ ਦੂਜੇ ਪਾਸੇ ਨਵਾਂ ਪਿੰਡ ਅਕਾਲੀ। ਤੇ ਇਧਰ ਜਿਹੜੀ ਕੁਸ਼ਤੀ ਚੱਲ ਰਹੀ ਹੈ ਅਖਾੜਾ ਪਾਤਸ਼ਾਹ ਦੇ ਅੰਦਰ, ਮੈਂ ਦੇਖ ਰਿਹਾ।
ਹੈਲੋ, 1 ਮਿੰਟ ਦਿਓ ਜੀ। kalasanghia.com ਤੇ ਜਰੀਏ ਅੱਜ ਦਾ ਛਿੰਝ ਦੰਗਲ ਪੂਰੀ ਦੁਨੀਆ ਦੇ ਵਿੱਚ ਵਿਖਾਇਆ ਜਾ ਰਿਹਾ। ਧੰਨਵਾਦ ਕਰਦੇ ਹਾਂ ਪੰਜਾਬ ਦੀ ਨੰਬਰ 1 ਵੈਬਸਾਈਟ kalasanghia.com। ਇਧਰ ਸਾਡੇ ਵੀਰ ਕੜੇ ਦੇ ਵਿੱਚ ਦੇ ਲੰਘਣਗੇ ਤਿੰਨ ਜਾਣੇ, ਸੋ ਇਹਨਾਂ ਦਾ ਵੀ ਵੱਧ ਵੱਧ ਸਤਿਕਾਰ ਜਿਹੜਾ ਜ਼ਰੂਰ ਕਰਿਓ। ਬੜੀ ਆਸ ਦੇ ਨਾਲ ਸਾਡੇ ਵੀਰ ਅੱਜ ਇਸ ਦੰਗਲ ਤੇ ਆਏ ਨੇ, ਧੰਨਵਾਦ ਕਰਦੇ ਹਾਂ। ਹਾਂਜੀ।
ਅਮਨ ਵੀਰ।
ਕਰਵਾਇਆ ਜਾਂਦਾ ਤੇ ਇਹ ਸਾਲ ਹਰ ਸਾਲ ਕੁਝ ਵੱਖਰਾ ਸਾਡੇ ਨਗਰ ਨਿਵਾਸੀ ਤੇ NRI ਵੀਰ ਕੁਝ ਵੱਖਰਾ ਕਰਦੇ ਨੇ। ਇਸ ਸਾਲ ਵੀ ਵੀਰਾਂ ਨੇ ਕੁਝ ਵੱਖਰਾ ਕੀਤਾ। ਮੈਂ ਸਾਰੇ ਨਗਰ ਨਿਵਾਸੀਆਂ ਦਾ ਔਰ ਸਾਰੇ NRI ਵੀਰਾਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਦੇ ਇਸ ਸਹਿਯੋਗ ਦੇ ਨਾਲ ਇਹ ਵੱਡਾ ਜਿਹੜਾ ਛਿੰਝ। Hello, hello. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਨ ਆਫ ਪ੍ਰੀਤਮ ਸਿੰਘ ਜੀ 1000, ਜੀਤ ਬਿਜਲੀ ਵਾਲਾ 500 ਇਹਨਾਂ ਦੇ ਵੱਲੋਂ।
ਸਰਪੰਚ ਤਰਲੋਚਨ ਸਿੰਘ, ਪਿੰਡ ਸੁੰਨੜਾਂ ਵਾਲਾ।
ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ
53ਵਾਂ ਟੂਰਨਾਮੈਂਟ ਆ ਸਾਡੇ ਪਿੰਡ ਦਾ।
ਪਵਾਈ ਤੇ ਫਿਰ
ਕਿੰਨਾ ਟਾਈਮ ਹੋ ਗਿਆ ਇੱਥੇ ਟੂਰਨਾਮੈਂਟ ਕਰਾਉਂਦੇ ਨੂੰ?
ਛਿੰਝ ਮੇਲਾ ਹੁੰਦੇ ਨੂੰ, ਛਿੰਝ ਮੇਲਾ ਬਜ਼ੁਰਗਾਂ ਦਾ ਹੁੰਦਾ ਸਾਡੇ ਤੋਂ ਪਹਿਲੋਂ। ਸਾਡੇ ਪਿੰਡ ਗੁੜ ਦੇ ਵੀ ਛਿੰਝ ਪੈਂਦੀ ਹੁੰਦੀ ਸੀਗੀ ਗੁੜ ਦੀ। ਫਿਰ ਹੌਲੀ ਹੌਲੀ ਜਿੱਦਾਂ ਬਾਬੇ ਨੇ ਮਿਹਰਾਂ ਕੀਤੀਆਂ, ਫਿਰ NRI ਵੀਰ ਬਾਹਰ ਚੱਲ ਗਏ, ਉਹਨਾਂ ਦੇ ਸਹਿਯੋਗ ਨਾਲ ਛਿੰਝ ਬਹੁਤ ਵਧੀਆ ਹੋਣ ਲੱਗ ਪਈ ਹੁਣ।
ਹਰ ਸਾਲ ਦੀ ਤਰ੍ਹਾਂ ਜੀ ਵੱਖਰੇ ਤੋਂ ਵੱਖਰਾ ਪ੍ਰਬੰਧ ਹੁੰਦਾ ਹੈ।
ਹਾਂਜੀ, ਹਾਂਜੀ।
ਇਲਾਕੇ ਦੀ ਵੱਡੀ ਛਿੰਝ ਮੰਨੀ ਗਈ ਸੁੰਨੜ ਕਲਾਂ ਦੀ।
ਹਾਂਜੀ, ਹਾਂਜੀ।
ਜੇ ਪ੍ਰਬੰਧਾਂ ਦੀ ਗੱਲ ਕਰੀਏ, ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ?
ਪ੍ਰਬੰਧ ਕੀਤੇ ਆ ਜੀ, ਖਾਣ ਪੀਣ ਦਾ ਭਲਵਾਨਾਂ ਦਾ ਪ੍ਰਬੰਧ ਸਾਰਾ, ਬਾਕੀ ਸਟੇਜ ਦਾ, ਬਾਕੀ ਸਾਰਾ ਕੁਝ ਵੀ ਵਧੀਆ ਤੋਂ ਵਧੀਆ ਜਿੰਨਾ ਵੀ ਹੋ ਸਕਦਾ ਕੀਤਾ ਸਾਡੇ NRI ਵੀਰਾਂ ਦੇ ਸਹਿਯੋਗ ਨਾਲ।
ਪਟਕੇ ਦੇ ਨਾਮਾਂ ਦੀ ਵੰਡ ਦੀ ਗੱਲ ਕਰੀਏ, ਪਟਕੇ ਦਾ ਨਾਮ ਕੀ ਰੱਖਿਆ ਗਿਆ?
ਪਟਕੇ ਦੇ ਨਾਮ ਸਾਡੇ ਪਿਰਥਪਾਲ ਫਗਵਾੜਾ, ਕਮਲ ਡੂਮਛੇੜੀ ਆਉਣੇ ਆ, ਬਹੁਤ ਵਧੀਆ ਪਹਿਲਵਾਨ ਆ, ਪੰਜਾਬ ਦੇ ਮੰਨੇ ਤੰਨੇ ਪਹਿਲਵਾਨ ਆ। ਉਹਨਾਂ ਨੂੰ ਸਾਡੇ NRI ਵੀਰਾਂ ਵੱਲੋਂ ਜੀਪ ਦੇਣੀ ਆ ਪਹਿਲੇ ਨੰਬਰ ਵਾਲਿਆਂ ਨੂੰ, ਤੇ ਦੂਜੇ ਨੰਬਰ ਵਾਲਿਆਂ ਨੂੰ ਸਪਲੈਂਡਰ ਮੋਟਰਸਾਈਕਲ ਦੇਣਾ ਬਾਬੇ ਮਹਿੰਦਰ ਸਿੰਘ ਦੇ ਪਰਿਵਾਰ ਵੱਲੋਂ।
ਸਰਪੰਚ ਸਾਹਿਬ, ਪਹਿਲੇ ਸਮੇਂ ਦੀ ਛਿੰਝ ਨੂੰ ਤੇ ਹੁਣ ਦੀ ਛਿੰਝ ਨੂੰ ਕਿੱਦਾਂ ਵੇਖਦੇ ਹੋ?
ਬਹੁਤ ਵਧੀਆ ਜੀ। ਪਹਿਲੋਂ ਛਿੰਝ ਸਾਡੀ ਗੁੜ ਦੀ ਹੁੰਦੀ ਸੀ, ਫਿਰ ਚਲੋ ਹੁਣ ਫੇਰ ਮੋਟਰਸਾਈਕਲ ਹੁਣ ਦੇਣ ਲੱਗ ਪਏ ਮੁੰਡੇ, ਮੋਟਰਸਾਈਕਲ ਤੋਂ ਹੁਣ ਜੀਪ ਤੇ ਚੱਲ ਗਈ ਆ ਜੀ। ਬਾਹਰਲੇ ਬਹੁਤ NRI ਵੀਰਾਂ ਦਾ ਸਹਿਯੋਗ ਨਾਲ।
ਗ੍ਰਾਮ ਪੰਚਾਇਤ ਦਾ ਵੀ ਕਾਫੀ ਸਹਿਯੋਗ ਹੋਣਾ ਵਿੱਚ?
ਹਾਂਜੀ, ਗ੍ਰਾਮ ਪੰਚਾਇਤ ਦਾ, ਪਿੰਡ ਦਾ ਸਹਿਯੋਗ ਬਹੁਤ ਜ਼ਿਆਦਾ ਹੈ ਜੀ। ਗ੍ਰਾਮ ਪੰਚਾਇਤ ਚਲੋ ਹੈਗਾ ਹੀ ਕੰਮ ਕਰਨਾ ਆ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਨਗਰ ਦਾ ਹੀ ਬਹੁਤ ਸਹਿਯੋਗ ਹੈ ਜੀ ਸਾਰਾ।
ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ ਦੀ ਛਿੰਝ ਦਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਮਨ ਬਹੁਤ ਖੁਸ਼ ਹੈ ਜੀ, ਬਾਗੋ ਬਾਗ ਹੋਇਆ ਜੀ।
NRI ਵੀਰਾਂ ਦੀ ਗੱਲ ਕਰੀਏ, ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਮਿਲਦਾ?
NRI ਵੀਰ NRI ਵੀਰਾਂ ਤੋਂ ਬਹੁਤ ਵਧੀਆ ਸਹਿਯੋਗ ਮਿਲਦਾ ਜੀ, ਬਹੁਤ ਵਧੀਆ। ਆ ਸਾਰੇ ਉਪਰਾਲੇ NRI ਵੀਰਾਂ ਦੇ ਆ ਜੀ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਨਸ਼ੇ ਛੱਡ ਕੇ ਖੇਡਾਂ ਵੱਲ ਹੋ। ਜਿੱਦਾਂ ਹੁਣ ਆਹ ਮੁੰਡੇ ਲੱਗੇ ਹੋਏ ਖੇਡਣ ਦੇ, ਵਧੀਆ ਖੇਡੋ, ਆਪਦੀ ਜ਼ਿੰਦਗੀ ਸੁਧਾਰੋ, ਵਧੀਆ ਪਲੇਅਰ ਬਣਨ, ਤੇ ਜਿੱਦਾਂ ਪਿਰਥਪਾਲ ਫਗਵਾੜਾ ਨਾਮ ਚੱਕਦੇ, ਇਦਾਂ ਨਾਮ ਚੱਕਣ ਤੇ ਉਹਨਾਂ ਮਾਪੇ ਦਾ ਨਾਂ ਉੱਚਾ ਹੋਵੇ। ਨਸ਼ਿਆਂ ਦੇ ਵਿੱਚ ਕੀ ਰੱਖਿਆ? ਨਸ਼ਿਆਂ ਵਿੱਚ ਕੁਛ ਨਹੀਂ ਰੱਖਿਆ। ਨਸ਼ਿਆਂ ਦੇ ਵਿੱਚ ਤਾਂ ਮਾਪੇ ਦਾ ਵੀ ਨਾਮ ਬਦਨਾਮ ਤੇ ਪਿੰਡ ਦਾ ਵੀ ਬਦਨਾਮ ਹੁੰਦਾ ਜੀ।
ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨਦੀਪ ਸਿੰਘ ਸੁੰਨੜ।
ਭਾਈ, ਇਸ ਪਿੰਡ ਦਾ ਕੀ ਨਾਮ ਹੈ ਜਿੱਥੇ ਛਿੰਝ ਮੇਲਾ ਕਰਾਇਆ?
ਅੱਜ ਪਿੰਡ ਸੁੰਨੜਵਾਲ ਦੇ ਵਿੱਚ ਛਿੰਝ ਮੇਲਾ ਕਰਵਾਇਆ ਜਾ ਰਿਹਾ NRI ਵੀਰਾਂ ਤੇ ਗ੍ਰਾਮ ਪੰਚਾਇਤ ਤੇ ਸਮੂਹ ਛਿੰਝ ਕਮੇਟੀ ਦੇ ਸਹਿਯੋਗ ਦੇ ਨਾਲ।
ਭਾਈ, ਕਿੰਨੇ ਦਿਨ ਦਾ ਛਿੰਝ ਮੇਲਾ ਹੈ?
ਇਹ ਸਿਰਫ ਇੱਕ ਦਿਨ ਦਾ ਛਿੰਝ ਮੇਲਾ ਕਰਵਾਇਆ ਜਾ ਰਿਹਾ। ਹਰ ਸਾਲ 16 ਮਾਰਚ ਨੂੰ ਹਰ ਸਾਲ ਦੀ ਪੱਕੀ ਤਰੀਕ ਹੈ। ਅੱਜ 53ਵਾਂ ਛਿੰਝ ਮੇਲਾ ਇਸੇ ਹੀ ਤਰੀਕ ਤੇ ਹੁੰਦਾ ਆ ਰਿਹਾ ਜੀ।
ਜਿਹੜਾ ਅੱਜ ਦਾ ਛਿੰਝ ਮੇਲਾ ਵਾ, ਇਹਦੇ ਪਲੇਅਰ ਕਿੱਥੋਂ ਕਿੱਥੋਂ ਆਏ ਆ?
ਇਹਦੇ ਵਿੱਚ ਛਿੰਝ ਮੇਲੇ ਵਿੱਚ ਪ੍ਰਿਤਪਾਲ ਫਗਵਾੜਾ, ਕਮਲ ਦੂਮਛੇੜੀ,
ਦਵਿੰਦਰ ਕੋਹਾਲੀ,
ਧਰਵਿੰਦਰ ਕਹਾਲੀ, ਸਾਗਰ
ਸਾਗਰ ਪਤਾ ਨਹੀਂ ਦਾਗਰ ਦਿੱਲੀ, ਪਤਾ ਨਹੀਂ।
ਸਾਗਰ ਦਿੱਲੀ।
ਕਿੰਨਾ ਕੁ ਉਤਸ਼ਾਹ ਤੁਹਾਨੂੰ ਅੱਜ ਦੇ ਛਿੰਝ ਮੇਲੇ ਦਾ?
ਪਿੰਡ ਦੇ ਇਹ ਛਿੰਝ ਮੇਲੇ ਦਾ ਸਾਨੂੰ ਕੀ ਪੂਰੇ ਨਗਰ ਨੂੰ, ਲਾਗੇ ਇਲਾਕੇ ਨੂੰ ਬਹੁਤ ਵੱਡਾ ਇਹਦਾ ਖੁਸ਼ੀ ਆ, ਚਾਅ ਵਾ। NRI ਵੀਰ ਸਾਡੇ ਬਾਹਰੋਂ ਆਏ ਆ ਇਹ ਛਿੰਝ ਮੇਲਾ ਦੇਖਣ ਲਈ, ਛਿੰਝ ਮੇਲਾ ਕਰਾਉਣ ਲਈ। ਬਹੁਤ ਜ਼ਿਆਦਾ ਉਤਸ਼ਾਹ ਵਾ ਮਨਾਂ ਵਿੱਚ ਸਾਰੇ ਪਿੰਡ ਨੂੰ।
ਭਾਈ, ਪ੍ਰਾਈਜ਼ ਕੀ ਕੀ ਰੱਖੇ ਗਏ ਨੇ?
ਛਿੰਝ ਮੇਲੇ ਦੇ ਵਿੱਚ NRI ਵੀਰਾਂ ਵੱਲੋਂ ਲੰਡੀਆਂ ਜੀਪਾਂ ਰੱਖੀਆਂ ਗਈਆਂ ਤੇ ਬਾਬਾ ਮਹਿੰਦਰ ਸਿੰਘ ਦੇ ਪਰਿਵਾਰ ਵੱਲੋਂ ਸਪਲੈਂਡਰ ਮੋਟਰਸਾਈਕਲ 2 ਨੰਬਰ ਦੀ ਝੰਡੀ ਦੀ ਕੁਸ਼ਤੀ ਤੇ ਦਿੱਤਾ ਜਾਣਾ ਜੀ।
ਜਿਹੜੇ ਪ੍ਰਬੰਧਕ, ਜਿਹੜੇ ਦਰਸ਼ਕ ਦੂਰੋਂ ਦੇਖਣ ਆਏ, ਉਹਨਾਂ ਵਾਸਤੇ ਪ੍ਰਬੰਧਕਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ?
ਉਹਨਾਂ ਲਈ ਲੱਕੀ ਡਰਾ ਕੱਢੇ ਜਾਣਗੇ। ਖਾਣ ਪੀਣ ਦਾ ਪ੍ਰਬੰਧ ਬਹੁਤ, ਸਵੇਰ ਤੋਂ ਚਾਹ ਪਾਣੀ ਲੰਗਰ ਦਾ ਟੋਟਲ ਲੰਗਰ ਚੱਲ ਰਿਹਾ।
ਹਾਂ, ਬੇਨਤੀ ਹੈ ਜੀ, ਦੋ ਜਿਹੜੀਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਚੱਲਣੀਆਂ ਚਾਹੀਦੀਆਂ। ਮੈਂ ਸਾਡੀ ਦੰਗਲ ਕਮੇਟੀ ਦਾ
ਹੈਲੋ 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 ਭਾਜੀ, ਜਿਹੜੇ ਪਹਿਲਵਾਨਾਂ ਨੂੰ ਬੇਨਤੀ ਹੈ, ਜਿਹੜੇ ਪਹਿਲਵਾਨ ਨੂੰ ਸੱਦ ਰਹੇ ਆ, ਉਹ ਅਖਾੜਾ ਪਾਤਸ਼ਾਹ ਦੇ ਅੰਦਰ ਆਉਣ, ਕਿਉਂਕਿ ਅਖਾੜਾ ਜਿਹੜਾ ਖਾਲੀ ਹੋ ਗਿਆ ਤੇ ਆਪਾਂ ਦੋ ਦੋ ਕੁਸ਼ਤੀਆਂ ਜਿਹੜੀਆਂ ਅਖਾੜੇ।